ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇੱਕ ਘਰ ਜਿਸ ਨੂੰ 80 ਸਾਲ ਹੋ ਚੁੱਕੇ ਨੇ। ਘਰ ਦੇ ਮਾਲਕ ਪ੍ਰੇਮ ਸਿੰਘ ਜੀ ਦੁਆਰਾ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਸੋਝੀ ਤੋਂ ਪਹਿਲਾਂ ਤਾਂ ਬਣਾਇਆ ਗਿਆ ਸੀ ਇਹ ਘਰ। ਆਪਾਂ ਤੁਹਾਡੀ ਉਹਨਾਂ ਨਾਲ ਗੱਲ ਵੀ ਕਰਾਉਂਗੇ ਤੇ ਥੋੜ੍ਹੀ ਜਿਹੀ ਜਾਣਕਾਰੀ ਵੀ ਲਵਾਂਗੇ ਕਿ 1947 ਵਿੱਚ ਕੀ ਹਾਲਾਤ ਸੀ, ਤੇ ਤੁਹਾਨੂੰ ਘਰ ਦਾ ਅੰਦਰ ਤੇ ਦ੍ਰਿਸ਼ ਵੀ ਦਿਖਾ ਦਿੰਦੇ ਹਾਂ। ਕਾਫੀ ਪੁਰਾਣਾ ਘਰ ਦੱਸਿਆ ਜਾ ਰਿਹਾ ਹੈ। ਪਿੰਡ Eund, ਜ਼ਿਲ੍ਹਾ ਰੋਪੜ, ਤਹਿਸੀਲ ਮੋਰਿੰਡਾ। ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਜਿੱਥੋਂ ਤੱਕ ਸਾਨੂੰ ਕੋਈ ਹੋਰ ਜਾਣਕਾਰੀ ਵੀ ਮਿਲਦੀ ਹੈ, ਉਹ ਵੀ ਸਾਂਝੀ ਕਰਾਂਗੇ। ਇਹ ਰੋਸ਼ਨਦਾਨ, ਸ਼ਾਇਦ ਹੁਣ ਇੱਥੇ ਤੂੜੀ ਰੱਖੀ ਜਾਂਦੀ ਹੈ, ਤੂੜੀ ਪਈ ਹੈ ਕਮਰੇ ਵਿੱਚ। ਤੇ ਮਜ਼ਬੂਤੀ ਉਸੀ ਤਰ੍ਹਾਂ ਹੈ ਜਿਸ ਤਰ੍ਹਾਂ ਅੱਜ ਕੱਲ੍ਹ ਵੀ ਮਕਾਨਾਂ 'ਚ ਨਹੀਂ ਹੁੰਦੀ ਇੰਨੀ ਮਜ਼ਬੂਤੀ। ਲੱਕੜ ਦੇ ਰੋਸ਼ਨਦਾਨ, ਇਸ ਦੇ ਉੱਪਰ ਸ਼ਾਇਦ ਦੇਖਿਆ ਪੌੜੀਆਂ ਹੋ ਗਈਆਂ ਜਾਂ ਉੱਪਰ। ਥੋੜ੍ਹਾ ਰਿਸਕ ਲੈ ਸਕਦੇ ਅਸੀਂ ਤੁਰਨ ਦਾ ਇਸ 'ਤੇ, ਕਿਉਂਕਿ ਪੁਰਾਣਾ ਹੋ ਚੁੱਕਿਆ ਬਹੁਤ। ਤੇ ਤੁਸੀਂ ਪਿੰਡ ਦਾ Eund ਦਾ ਦ੍ਰਿਸ਼ ਵੀ ਦੇਖ ਸਕਦੇ ਹੋ। ਸਾਡੇ ਨਾਲ ਇੱਕ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ ਇਸ ਟਾਈਮ, ਬਾਬਾ ਜੀ ਕਿੰਨੀ ਉਮਰ ਹੈ ਤੁਹਾਡੀ?
82ਵਾਂ ਸਾਲ ਲੱਗਿਆ ਹੋਇਆ।
ਕੀ ਨਾਮ ਹੈ ਆਪਣਾ ਜੀ?
ਪ੍ਰੇਮ ਸਿੰਘ।
ਪ੍ਰੇਮ ਸਿੰਘ। ਤੇ 84ਵਾਂ ਸਾਲ ਹੋ ਗਏ। ਤੇ ਜਦੋਂ 1947 ਵਿੱਚ ਹੱਲੇ ਹੋਏ ਸੀ, ਵੰਡ ਹੋਈ ਸੀ ਭਾਰਤ ਦੀ, ਤਾਂ ਉਸ ਟਾਈਮ ਤੁਹਾਡੀ ਕਿੰਨੀ ਉਮਰ ਸੀ?
ਹਾਂਜੀ ਹਾਂ। ਉਮਰ 6 ਕੁ ਸਾਲ ਸੀ।
ਠੀਕ ਹੈ ਬਾਬਾ ਜੀ। ਤੁਹਾਨੂੰ ਯਾਦ ਹੈ ਉਸ ਵਕਤ ਦਾ ਕੀ ਹਾਲਾਤ ਸੀ?
ਬਸ ਇੱਥੇ ਮਤਲਬ ਮੁਸਲਮਾਨ ਰਹਿੰਦੇ ਤੇ ਗਲੀ 'ਚ ਆਪਣੇ ਪਿਛਲੇ ਪਾਸੇ।
ਅੱਛਾ ਜੀ।
ਇਹ ਮਕਾਨ ਤੇ ਪਿਛਲੇ ਪਾਸੇ ਗਲੀ 'ਚ ਚਾਰ ਪੰਜ ਘਰ ਤੇ ਮੁਸਲਮਾਨਾਂ ਦੇ।
ਹਾਂਜੀ।
ਉਹ ਰਹਿੰਦੇ ਤੇ ਇੱਥੇ।
ਅੱਛਾ ਜੀ।
ਬਾਕੀ ਕੋਹਲੂ ਕੂਲੂ ਲਾਏ ਹੋਏ ਤੇ ਉਹਨਾਂ ਨੇ, ਇੱਕ ਤਾਂ ਸਾਡੇ ਮਕਾਨ ਦੇ ਪਿਛਲੇ ਪਾਸੇ ਨਾਲੇ ਤਾਂ ਦੋ ਤਿੰਨ ਤਿੰਨ ਕੋਹਲੂ ਗਾਹਾਂ ਗਲੀ 'ਚ ਤੇ ਇੱਕ ਕੋਹਲੂ ਪਰਲੇ ਪਾਸੇ ਜਾ ਕੇ ਧਰਮਸ਼ਾਲਾ ਕੋਲ ਤਾਂ।
ਜੀ। ਅੱਛਾ ਅੱਛਾ।
ਯਾਨੀ ਚਾਰ ਪੰਜ ਕੋਹਲੂ ਥੇ ਉਹਨਾਂ ਦੇ।
ਉਹ ਰਹਿੰਦੇ ਤੇ ਇੱਥੇ।
ਤੇ ਜਾਣਦੇ ਹੋ ਤੁਸੀਂ ਉਸ ਟਾਈਮ ਦੇ ਕਿਸੇ ਜਾਂ ਤੁਹਾਡੇ ਯਾਰ ਮਿੱਤਰ ਤੁਹਾਡੇ ਨਾਲ ਜੋ ਮੁਸਲਮਾਨ ਸੀ, ਖੇਡਦੇ ਹੁੰਦੇ ਸੀ?
ਇੱਕ ਤਾਂ ਨਿਆਮਤ, ਇੱਕ ਦਾ ਨਾਂ ਤਾਂ ਨਿਆਮਤ ਤਾ,
ਇੱਕ ਕਹਿੰਦੀ ਗੋਲੂ, ਗੋਲੂ ਦਾ ਮੁੰਡਾ
ਹਾਂਜੀ।
ਨਿਆਮਤ ਅਲੀ।
ਅੱਛਾ ਜੀ।
ਹਾਂ,
ਇੱਕ ਦਾ ਨਾਂ ਪਤਾ ਨਹੀਂ ਮੇਰੇ ਖਿਆਲ ਹੁਣ।
ਮੇਰੂ ਦਾ ਭਾਈ ਵੀ ਹੋਣਾ ਜੰਗੀ।
ਠੀਕ ਹੈ ਜੀ।
ਮੇਰੂ ਦਾ ਭਾਈ ਨਹੀਂ, ਮੇਰੂ ਦਾ ਚਾਚਾ ਰੇਲੂ ਦਾ ਤਾਂ।
ਅਰੇ ਨਾ ਨਾ, ਚਾਚਾ ਰੇਲੂ ਦਾ ਗਿਆਨੀ ਹੋਣਾ ਇਹਦਾ ਜੰਗੀ, ਮੇਰੇ ਤੋਂ ਛੋਟਾ।
ਰੇਲੂ, ਰੇਲੂ ਬਾਬਾ ਦਾ ਮੇਰੂ ਦਾ,
ਅੱਛਾ,
ਮੇਰੂ ਦਾ ਬਾਬਾ ਦਾ ਰੇਲੂ।
ਉਹਦਾ ਰੇਲੂ ਦਾ ਬਾਬਾ ਦਾ
ਮੇਰੂ ਦਾ ਬਾਬਾ ਤਾਂ ਰੇਲੂ।
ਹਾਂ ਹਾਂ,
ਅੱਛਾ,
ਤੁਸੀਂ ਇਕੱਠੇ ਫਿਰ ਕਦੋਂ ਕਿੰਨਾ ਕੁ ਪੜ੍ਹੇ ਹੋ ਬਾਬਾ ਜੀ ਤੁਸੀਂ?
ਮੈਂ ਤਾਂ ਪੰਜ ਛੇ ਕੁ ਜਮਾਤਾਂ ਪੜ੍ਹਿਆ।
ਇਹਦਾ ਕੰਮ ਭਾਈ ਕਰਦਾ ਬਹੁਤ ਆ।
ਅੱਛਾ ਜੀ। ਠੀਕ ਆ। ਤੇ ਠੀਕ।
ਮੈਂ ਤਾਂ ਕੰਮੇ ਕਰਦਾ ਬਸ ਇੱਥੇ।
ਦਸ ਪੰਜੇ ਬਹੁਤ ਨੇ ਉਹ ਜ਼ਮਾਨੇ ਵਿੱਚ।
ਤੁਹਾਨੂੰ ਦਿਨ ਉਹ ਯਾਦ ਆਉਂਦੇ ਹੋਣੇ 1947 ਦੇ ਜਿਹੜੇ?
ਉਹ ਇਹ ਦਿਨ ਤਾਂ ਯਾਦ ਆਉਣੇ ਹੀ ਆ।
ਹਾਂਜੀ। ਤੇ ਕਿੱਦਾਂ ਦਾ ਮਤਲਬ ਵਿਹਾਰ ਸੀ, ਮਿਲੋ ਵਰਤੋਂ ਕਿੱਦਾਂ ਸੀ ਉਸ ਟਾਈਮ?
ਗੱਲਬਾਤ ਤਾਂ ਉਹਨਾਂ ਨਾਲ ਪਹਿਲਾਂ ਤਾਂ ਬਹੁਤ ਵਧੀਆ ਸੀ, ਆਉਂਦੇ ਜਾਂਦੇ ਤੇ ਇੱਧਰ ਉੱਧਰ ਬੋਲਦੇ ਚੱਲਦੇ ਤੇ।
ਹਾਂਜੀ।
ਇਹਦਾ ਬਜ਼ੁਰਗ ਦਾ ਬਾਈ ਜੀ
ਅੱਛਾ ਜੀ।
ਬਾਕੀ ਜਦ ਹੱਲਿਆਂ 'ਚ ਫਿਰ ਹੱਲੇ ਪੈ ਗਏ, ਫਿਰ ਉਹ ਮੁਸਲਮਾਨ ਉੱਧਰ ਨੂੰ ਚਲੇ ਗਏ,
ਜਿਹੜਾ ਬਹੁਤ ਲਾਇਕ ਬੰਦਾ, ਉੱਧਰ ਚਲੇ ਗਏ। ਹਾਂ,
ਹਾਂਜੀ।
ਅਦਲਾ ਬਦਲੀ ਹੋ ਗਈ ਤਾਂ ਬੱਲੇ ਜੀ,
ਇੱਥੇ ਰਫੂਜੀ ਆ ਗਏ।
ਅੱਛਾ ਜੀ।
ਉਹ ਸਾਡੇ ਪਿਛਲੇ ਪਾਸੇ ਥਾਂ ਇਹਨਾਂ ਦਾ ਤਾਂ ਮੁਸਲਮਾਨਾਂ ਦਾ ਲੱਗਦਾ, ਨਾਲ ਲੱਗਦਾ ਮੇਰੇ ਮਕਾਨ ਦੇ।
ਉਧਰ ਉਧਰ ਇੱਧਰ।
ਉਹ ਫਿਰ ਰਫੂਜੀਆਂ ਨੂੰ ਲਾਟ ਹੋ ਗਿਆ ਤਾ,
ਠੀਕ ਹੈ ਬਾਬਾ ਜੀ।
ਉਹ ਰਫੂਜੀ ਰਹੇ ਫਿਰ ਇੱਥੇ। ਉਹ ਰਫੂਜੀਆਂ 'ਤੇ ਫਿਰ ਅਸੀਂ ਲੈ ਲਿਆ ਤਾ ਮੁੱਲ।
ਅੱਛਾ, ਤੇ ਤੁਹਾਡਾ ਅਸੀਂ ਜਿਵੇਂ ਮਕਾਨ ਦੇਖਿਆ ਕਾਫੀ ਪੁਰਾਣਾ ਹੈ ਇਹ।
ਬਹੁਤ ਪੁਰਾਣਾ ਮਕਾਨ ਬਣਿਆ ਹੋਇਆ
ਠੀਕ ਹੈ, ਤੁਹਾਡੇ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ ਹੈ?
ਇਹ ਤਾਂ, ਸਮਝ ਲਓ ਵੀ 90 ਸਾਲ ਹੋ ਗਏ ਇਹਨੂੰ ਬਣੇ ਨੂੰ।
ਅੱਛਾ ਜੀ।
ਸਾਡੀ ਸੋਝੀ ਤੇ ਜਾਣੀ ਪਹਿਲਾਂ ਦਾ ਹੀ ਬਣਿਆ ਹੋਇਆ, ਜੰਮਣ ਤੋਂ ਪਹਿਲਾਂ ਦਾ।
ਇਹਦੇ ਪਿੱਛੇ ਲੜਾਈ ਹੋਈ ਨਾ, ਬਜ਼ੁਰਗ ਦਾ ਜ਼ਰੂਰ ਰੱਖਿਓ ਜ਼ਿਕਰ।
ਠੀਕ ਹੈ ਜੀ।
ਆਹ
ਠੀਕ ਹੈ। ਤੁਸੀਂ ਮਤਲਬ ਕੀ ਕਾਰੋਬਾਰ ਕਰਦੇ ਸੀ ਉਸ ਟਾਈਮ ਤੁਹਾਡੇ?
ਕਾਰੋਬਾਰ ਮੈਂ ਜਦ ਹੀ ਆਪਣਾ ਘਲਾੜੀਆਂ ਘਲੂੜੀਆਂ ਦਾ ਕੰਮ ਕਰਦੇ ਹਾਂ, ਮਿਸਤਰੀ ਲੋਹੇ,
ਖੇਤੀਬਾੜੀ ਵੀ ਕਰਦੇ,
ਠੀਕ ਹੈ। ਠੀਕ।
ਖੇਤੀਬਾੜੀ ਦਾ ਕੰਮ ਵੀ ਕਰਦੇ ਹਾਂ।
ਠੀਕ।
ਜ਼ਮੀਨ ਬਹੁਤ ਸੀ।
ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਆਪਣੇ ਮਿੱਤਰਾਂ ਨੂੰ ਜਿਹੜੇ ਇਸ ਵਕਤ, ਜਿਹਦਾ ਤੁਸੀਂ ਨਾਮ ਲਿਆ ਸੀ, ਕਿਆ ਨਾਮ ਲਿਆ ਸੀ?
ਪਰ ਉਹ ਤਾਂ ਚਲੇ ਗਏ, ਜਿਹੜੇ ਉੱਥੇ ਚਲੇ ਗਏ, ਪਾਕਿਸਤਾਨ ਚਲੇ ਗਏ ਤੇ ਉਹ ਤਾਂ
ਹਾਂਜੀ, ਜੇ ਇਸ ਵਕਤ ਉਹ ਵੀ ਹੋਣਗੇ ਤਾਂ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਬਸ ਇਹੀ ਆ ਵੀ ਆਪਣੇ ਭਾਈ ਜਿੱਥੇ ਬਸਦੇ ਆਪਣੇ ਠੀਕ ਠਾਕ ਬਸੋ ਬਸ।
ਜੇ ਹੋ ਸਕਦਾ ਤਾਂ ਮਿਲ ਕੇ ਜਾਓ, ਇੱਕ
ਠੀਕ।
ਜੇ ਹੋ ਸਕਦਾ ਤਾਂ ਮਿਲ ਸਕਦੇ, ਜੇ ਮਿਲ ਸਕਦੇ ਆ ਤਾਂ
ਚੰਗੀ ਆ
ਠੀਕ।
ਆ ਸਕਦੇ ਜੇ।
ਠੀਕ ਹੈ।
ਬਣੀ ਹੋਈ ਬਹੁਤ ਆ ਮਿੱਟੀ ਦੀ।
ਠੀਕ ਹੈ। ਠੀਕ ਹੈ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ।
ਹਾਂ।
ਕੋਈ।
ਠੀਕ ਹੈ।